ਨਾਲ ਦੇ ਭੁਲੇਖੇ ਵਿੱਚ ਹਿੱਸਾ ਸਤਿਗੁਰੂਦੇਵ ਜਿੱਥੇ ਹਰ ਆਵੇ ਬਰਕਤ ਕਰਦਾ, ਮਗਰ ਜਿੱਥੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ, ਉਹ ਉੱਥੇ ਪ੍ਰਕਾਸ਼ਮਾਨ ਹੋ ਜਾਂਦੇ। ਅੱਜ ਸਮਾਂ।
ਠੀਕ ਹੈ, ਨਾਲ ਨਾਲ ਰਿਕਾਰਡਿੰਗ ਵੀ ਕਰ ਰਹੀ ਹੈ, ਰਿਕਾਰਡਿੰਗ ਦੋ ਹੈਗੇ ਆਪਣੇ ਕੋਲ, ਕੋਈ ਨਹੀਂ। ਬਸ ਪੁੱਤ।
ਕਿੰਨੇ ਘਰਾਂ ਦੇ? 7 ਤੋਂ 8। ਬਾਅਦ ਚੱਲਦੇ ਆ। ਮੋੜ ਲੈ। ਲੈ ਜਲਦੀ ਲੈ। ਚੱਲ ਆ ਜਾ ਯਾਰ।
ਭਾਜੀ, ਕਿੰਨੇ ਕੁ
ਇੱਥੇ ਦੋ ਮਕਾਨ 'ਚ 7-8 ਕਮਰੇ ਪਏ ਹੋਏ ਸੀ। ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਡਰੱਗਸ ਦਾ, ਰੋਟੀ ਛੰਨਾ। ਇਹ ਕਾਫੀ ਬਦਨਾਮ ਇੱਕ ਏਰੀਆ ਸੀਗਾ, ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ। ਇੱਥੇ 7 to 8 rooms ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਉਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ, ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ। ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਹਾਂ। ਤੇ ਜੇ ਆਪਾਂ ਵੇਖੀਏ, ਇੱਥੇ ਬੜੇ ਪ੍ਰੇਮ ਸਿੰਘ, ਛੋਟੀ ਕੌਰ, ਅਮਰਪਾਲ ਸਿੰਘ, ਸਰਬਜੀਤ ਕੌਰ, ਅਮਰਜੀਤ ਕੌਰ, ਪਰਮਜੀਤ ਕੌਰ, ਅਮਨਦੀਪ ਸਿੰਘ, ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 NDPS ਦੇ ਮੁਕੱਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ। ਤੇ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਪਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ। ਅਸੀਂ ਡੀ ਐਡਿਕਸ਼ਨ ਜਿਹੜੇ ਕਿ ਇਸ ਕੋਹੜ 'ਚ ਪਏ ਹੋਏ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਦਾਖਲ ਕਰਾਵਾਂਗੇ। ਤੇ ਉਸ ਤੋਂ ਇਲਾਵਾ ਜਿਨ੍ਹਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਆਪਾਂ ਪਿੱਛੇ ਦੇਖ ਵੀ ਸਕਦੇ ਆ, ਇਹ ਸਾਰਾ ਡਿਮੋਲਿਸ਼ ਕੀਤਾ ਜਾ ਰਿਹਾ ਆ। ਤੇ ਰੋਟੀ ਛੰਨਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ welcome ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਹੜ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ, ਮਾਨਯੋਗ ਡੀਜੀਪੀ ਸਾਹਿਬ ਦਾ ਟੀਚਾ ਆ ਯੁੱਧ ਨਸ਼ਿਆਂ ਵਿਰੁੱਧ 'ਚ, ਉਹਨੂੰ ਪੂਰਾ ਕਰਾਂਗੇ।
ਕਿੰਨੇ ਕੁ ਆਇਡੈਂਟੀਫਾਈ ਕੀਤੇ ਗਏ ਨੇ ਜੀ?
ਇੱਥੇ ਦੇਖੋ ਜੀ, ਪਟਿਆਲੇ 'ਚ ਅਸੀਂ ਹੋਰ ਵੀ ਅਜੇ ਦੋ ਤਿੰਨ ਥਾਵਾਂ ਹੋਰ ਵੀ ਆਇਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹੁੰਦਾ ਸੀ, ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ।
ਸਰ, ਤੁਸੀਂ ਪੂਰਾ ਡਿਸਟ੍ਰਿਕਟ ਦੇਖਦੇ ਹੋ, ਕਿੰਨੇ ਕੁ ਘਰ ਨੇ ਜਿਹੜੇ ਹੁਣ ਤੱਕ ਢਾਏ ਜਾ ਚੁੱਕੇ?
ਦੇਖੋ ਜੀ, ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲੀਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ। ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਨਸ਼ਾ ਤਸਕਰੀ ਕਰਕੇ ਇਸ ਕੋਹੜ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ, ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ
ਰਿਹਾਇਸ਼ੀ ਬਿਲਡਿੰਗਾਂ ਵੀ ਹੋਣਗੀਆਂ ਜਿਨ੍ਹਾਂ ਜਿਨ੍ਹਾਂ ਨਸ਼ੇ
ਉਹ ਸਾਰੀ ਜਾਬਤੇ ਅਨੁਸਾਰ ਕੀਤੀ ਜਾਊਗੀ।
ਜਿਵੇਂ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਸਬੰਧ ਦੇ ਵਿੱਚ ਹੀ ਇਹ ਜਿਹੜਾ ਅੱਜ ਜਿਹੜਾ ਚੱਲ ਰਿਹਾ ਉਹ ਢਾਏ ਜਾ ਰਿਹਾ ਜੀ। ਇਹ ਇੱਥੇ ਸ਼ਿਕਾਇਤ ਬਹੁਤ ਆਉਂਦੀ ਸੀ ਪਿੰਡ ਵਾਲਿਆਂ ਵੱਲੋਂ ਤੇ ਹੋਰ ਵੀ ਲਾਗੋ ਚਾਗੋ ਵਾਲੇ ਪਿੰਡਾਂ ਦੀ ਸ਼ਿਕਾਇਤ ਇਹ ਆਉਂਦੀ ਸੀ ਵੀ ਇੱਥੇ ਮੁੰਡੇ ਬੈਠ ਕੇ ਨਸ਼ਾ ਵਗੈਰਾ ਕਰਦੇ ਆ ਜਾਂ ਫਿਰ ਜਿਹੜੇ ਨਸ਼ਾ ਵੇਚਦੇ ਆ ਉਹ ਇੱਥੇ ਮਤਲਬ ਨੁੱਕਰਾਂ 'ਚ ਜਾਂ ਓਹਲੇ ਹੋ ਕੇ ਇੱਕ ਮਤਲਬ ਸਪਲਾਈ, ਨਸ਼ੇ ਦਾ ਸਪਲਾਈ ਜਿਹੜੇ ਕਰਦੇ ਸੀ, ਤੇ ਅਸੀਂ ਅੱਜ ਉਹਨਾਂ ਨੂੰ ਟਾਰਗੇਟ ਕੀਤਾ ਆ। ਤੇ ਇਹ ਸਾਰੇ ਪੰਜਾਬ ਦੇ ਵਿੱਚ ਵਧੀਆ ਮੈਸੇਜ ਜਾਊਗਾ, ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆ ਉਹਨਾਂ ਨੂੰ ਵੀ ਮੈਸੇਜ ਜਾਊਗਾ ਵੀ ਕੱਲ ਨੂੰ ਉਹਨਾਂ ਦੇ ਘਰ ਵੀ ਢੱਟ ਸਕਦੇ ਆ।
ਬਿਲਕੁਲ, ਇਹਨਾਂ ਤੋਂ ਇਲਾਵਾ ਹੋਰ ਘਰਾਂ ਦੇ ਤੇ ਵੀ ਇਹ ਮਸ਼ੀਨਾਂ ਨਾਲ ਚੱਲ ਸਕਦੇ ਆ?
ਹਾਂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਚੱਲ ਸਕਦੀਆਂ ਆ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ?
ਢਹਿਣੇ ਚਾਹੀਦੇ ਨੇ। ਹਾਂ।
ਕਿੰਨਾ ਕੁ ਨਸ਼ਾ ਸੀ ਇੱਥੇ ਵਿਕਦਾ ਸੀ ਜਿਹੜਾ?
ਨਸ਼ਾ ਤਾਂ ਬਹੁਤ ਵਿਕਦਾ ਸੀਗਾ ਜੀ।
ਹਾਂ, ਹੁਣ ਕਿੰਨਾ ਕੁ ਫਰਕ ਆ?
ਹਾਂ, ਬਹੁਤ ਫਰਕ ਪੈ ਗਿਆ।
ਬਹੁਤ ਫਰਕ ਆ।
ਹਾਂ।
ਕੀ ਸ਼ਲਾਘਾ ਕਰਦੇ ਹੋ ਸਰਕਾਰ ਦੀ?
ਹਾਂ ਜੀ, ਹਾਂ, ਬਿਲਕੁਲ ਕਰਦੇ ਜੀ।
ਇੱਕ ਨੰਬਰ ਕੰਮ ਹੈ ਜੀ, ਢਾਉਣੇ ਚਾਹੀਦੇ ਨੇ। ਬਹੁਤ ਆਪਣਾ ਜਵਾਕ ਖਰਾਬ ਹੋ ਰਹੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਸਰਕਾਰ?
ਵਧੀਆ ਕਰ ਰਹੀ ਹੈ ਜੀ, ਆਹ ਤਾਂ ਕੰਮ ਵਧੀਆ ਕਰ ਰਹੀ ਹੈ ਨਸ਼ੇ ਵਾਲਾ, ਕਰਨਾ ਚਾਹੀਦਾ ਇਹਨਾਂ ਨੂੰ। ਇੱਥੇ 6 2 ਮਹੀਨੇ ਹੋ ਗਏ ਭੱਜੇ ਵੇ ਨੇ, ਫੜ ਕੇ ਅੰਦਰ ਦੇਣੀ ਇਹਨਾਂ ਨੂੰ, ਵਧੀਆ ਗੱਲ ਆ।
ਕਿੰਨਾ ਕੁ ਨਸ਼ੇ ਦਾ ਕਾਰੋਬਾਰ ਸੀ ਇੱਥੇ ਜਿਹੜਾ?
ਇੱਥੇ ਹੀ ਸਵੇਰੇ 6 ਵਜੇ ਤੋਂ ਸ਼ੁਰੂ ਹੋ ਜਾਂਦਾ।